ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਰਾਜੀ ਖੁਸ਼ੀ ਹੋਵੋਗੇ। ਤਾਂ ਤੁਹਾਡਾ ਸਵਾਗਤ ਹੈ ਫਿਰ ਤੋਂ ਇੱਕ ਵਾਰ ਮੇਰੇ ਚੈਨਲ chobbar A K F ਤੇ। ਤਾਂ ਅਸੀਂ ਜਾ ਰਹੇ ਸੀ ਸ਼੍ਰੀ Anandpur Sahib Hola Mohalla ਮਨਾਉਣ, ਤਾਂ ਉਸ ਦੀ ਅਜੇ ਤਿਆਰੀ ਚੱਲ ਰਹੀ ਪਈ ਆ ਤੇ ਤੁਹਾਨੂੰ ਵਿਖਾਉਣਾ ਮੈਂ, ਤੇ ਤੁਸੀਂ ਵਲੌਗ ਵਿੱਚ ਜੁੜੇ ਰਹੋ। ਪ੍ਰੋਪਰ ਯਾਤਰਾ ਦਾ ਕੱਲਾ ਕੱਲਾ ਪਾਰਟ ਵਿਖਾਵਾਂਗੇ। ਤੇ ਤੁਸੀਂ ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ। ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਵੀਰ ਭਰਾ ਜਿਹੜੇ ਗਏ ਹੋਏ ਨੇ, ਉਹ ਆਪਣੇ ਯਾਤਰਾ ਇਸ ਵਲੌਗ ਦੇ ਰਾਹੀਂ ਆਨੰਦ ਮਾਣ ਸਕਦੇ ਹੋ। ਤਾਂ ਆਪਣਾ ਈਮੋ ਜੋ ਵੀ ਆ ਤੁਹਾਡੀ ਕੰਟਰੀ ਜਿੱਥੋਂ ਵੀ ਵੇਖੋਗੇ ਤੇ ਈਮੋ ਜ਼ਰੂਰ ਭੇਜਿਓ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਮੇਰੇ ਵੀਰ ਭਰਾ ਮੈਨੂੰ ਸਪੋਰਟ ਕਰਦੇ। ਤਾਂ ਚਲੋ ਬਾਕੀ ਵਿਖਾਉਂਦੇ ਤੁਹਾਨੂੰ। ਤਾਂ ਇੱਧਰ ਆ ਜੀ ਸਵੇਰ ਦੇ ਅਜੇ ਲੱਗੇ ਹੋਏ ਨੇ, ਟਰੈਕਟਰ ਦੀ ਤਿਆਰੀ ਹੁੰਦੀ ਹੈ ਤੇ ਫੱਟੇ ਅਸੀਂ ਲਵਾ ਲੈਂਦੇ ਸੀ, ਦੋ ਟਰਾਲੀਆਂ ਲੱਗੀਆਂ ਹੋਈਆਂ ਨੇ। ਤਾਂ ਟਰੈਕਟਰ ਤੁਸੀਂ ਦੇਖ ਸਕਦੇ ਛਤੜੀ ਲੱਗਣ ਵਾਲੀ ਹੈ, ਬਾਕੀ ਸਾਰਾ ਖੁੱਲਿਆ ਹੋਇਆ ਹੈ, ਦੇਖ ਸਕਦੇ ਤੁਸੀਂ। ਇਹ ਸਵੇਰੇ ਸਵਖਤੇ ਦੇ ਲੱਗੇ ਹੋਏ ਸਾਰੇ। ਤੇ ਇੱਧਰ ਫਤਿਹ ਨਾਲ ਨੂੰ ਮੈਂ ਡਾਇਆ ਛਤੜੀ ਸਾਫ਼ ਕਰਨ, ਤੇ ਟਰੈਕਟਰ ਦੀ ਛਤਰੀ ਹੁਣ ਅਸੀਂ ਰੈਡੀ ਕਰਾ ਲਿਆਂਦੀ, ਸੀਲਿੰਗ ਕਰਾ ਕੇ।
ਹਾਂਜੀ, ਪਿੱਛੇ ਲੈ ਕੇ ਆਇਆ ਸੀ, ਪਿੱਛੇ ਲਿਆਇਆ ਸੀ।
ਜਦੋਂ ਤੈਨੂੰ ਦੁਬਾਰਾ ਭੇਜਿਆ ਸੀ।
ਪਿੱਛੇ ਗਿਆ ਸੀ
ਕਿਹਦੇ ਕੋਲ?
ਉਹਦੇ ਕੋਲ ਪਤਾ ਨਹੀਂ ਕਿਹਦੇ ਕੋਲ ਲੈ ਕੇ ਗਿਆ।
ਮੈਂ ਕੋਲ ਪੁੱਛ ਲੈਂਦਾ ਮੇਰਾ।
ਤੇ ਇੱਧਰ ਸਾਡੇ ਪਾਪਾ ਜੀ ਵੀ ਖੜੇ ਹੋਏ ਨੇ, ਬਹੁਤ ਗਰਮ ਮੂਡ ਦੇ ਵਿੱਚ ਨੇ। ਹੋ ਗਈ ਅੰਦਰ ਕੋਨਿਆ ਹੈ ਓਏ। ਤੇ ਆ ਹਜੇ ਭਾਜੀ ਪੇਂਟਰ ਸਾਹਿਬ ਸਵੇਰ ਦੇ ਆਏ ਨੇ, ਅੱਜ ਪੂਰੀ ਦਿਹਾੜੀ ਲੰਘ ਜਾਣੀ ਇੱਥੇ ਹੀ ਰੈਡੀ ਕਰਦੇ। ਓਏ ਪ੍ਰਤਾਪ, ਸਾਹਮਣੇ ਵੀ ਕਰ ਦੇਣੀ ਲਾਈਟਾਂ ਤੋਂ ਵੀ ਘੱਟੇ ਨੇ।
ਉਹ ਅਸੀਂ ਕਹਤੀ ਯਾਰ ਮਿਹਨਤ ਮੈਟ ਦਾ ਫਿੱਕਾ ਜਿਹਾ ਕਰ ਦੇਣਾ, ਫਿਰ ਚਮਕ ਨਹੀਂ ਆਉਣੀ।
ਕਿਹੜਾ ਮੈਟ ਫਿੱਕਾ ਕਰ ਦੇਣਾ?
ਚਮਕ ਵਾਲੀ ਬਾਕੀ ਵੱਜੀ ਹੈ ਨਾ ਕਿਧਰੇ, ਮੈਟ ਤੇ ਲੈ ਆਈ।
ਹੂੰ ਹੂੰ ਬਾਕੀ ਜਦੋਂ ਨਾਲ ਦਾ ਸਾਰਾ ਰੈਡੀ ਹੁੰਦਾ ਨਾ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਰੈਡੀ ਕਰਕੇ। ਉਹੀ ਸ਼ਾਮਾਂ ਪੈ ਚੁੱਕੀਆਂ ਤੇ ਮੁੰਡੇ ਅਜੇ ਸਾਰੇ ਹੀ ਇਧਰ ਭੇਜਾ ਸਿੰਘ ਵੀ ਆਏ, ਚਾਹ ਪਾਣੀ ਪੀ ਲਿਆ। ਤੇ ਬਾਕੀ ਸਵੇਰ ਦੇ ਡੇ ਆ ਅਜੇ ਲੈਮੀਨੇਟ ਹੀ ਕਰਨਾ, ਛਤਰੀ ਛੁਤਰੀ ਤੁਹਾਨੂੰ ਦੱਸਿਆ ਹੀ। ਤੇ ਸ਼ਾਮਾਂ ਦਾ ਵੇਲਾ ਹੋ ਗਿਆ ਤੇ ਇੱਧਰ ਵੇਖ ਸਕਦੇ ਤੁਸੀਂ।
ਆ ਰਬੜ ਫੜ ਲਿਆ ਓਏ, ਲਿਆ ਰਬੜ ਕਿੱਥੇ?
ਕੀ
ਮਸਟੈਂਗ ਵੀ ਵਿਖਾ ਦੇਣਾ, ਮਸਟੈਂਗ ਵੀ ਜਿਹੜੀ ਕਰਨੀ ਨਾਲ।
ਆਹਾ
ਆਹੋ, ਇਹ ਮਸਟੈਂਗ ਖਲੋਤੀ,
ਆ ਵੇਖ ਯਾਰ,
ਆ ਸਾਡੀ ਛੋਟੀ ਮਸਟੈਂਗ ਖਲੋਤੀ ਐ ਇੱਥੇ।
ਇਹ ਵੀ ਖੜਨੀ
ਕਹਿੰਦਾ ਬਿਧੀ ਕਹਿੰਦਾ ਮੈਂ ਜਾਣਾ ਇੱਥੇ ਬਹਿ ਕੇ।
ਮੈਟ ਤੂੰ ਇੱਥੇ ਜਾਣਾ ਵਾ, ਇੱਥੇ ਆਪਾਂ ਦੋਵੇਂ ਜਾਵਾਂਗੇ।
ਹਾਂ ਹੋਰ ਨਾ ਮਾਮਾ ਸੱਚੀ ਮੁੱਚੀ ਇੱਥੇ ਰਹਿ ਜਾਈਏ, ਇੱਥੇ ਜਾਈਏ ਬਾਜੋ।
ਔਰ ਰੋਜਾ ਲਾ ਦੀ ਸਟicker
ਠੀਕ ਯਾਰ, ਸਟicker ਲਾ ਯਾਰ ਸਾਡੇ ਉਹ ਭੈਣ ਸਿੱਧਾ ਕਲਾ ਸਟicker ਉਧਰ ਵੇ ਸਟicker ਮਾਨਾ
ਯਾਰ, ਉਹ ਫੜ ਵੀਰ ਨੂੰ ਕਹ ਇੱਥੇ ਸਮੋਕ ਕਰਨਾ ਹੀ ਪਹਿਲਾਂ ਤੇ
ਸਮੋਕ ਇੱਥੇ ਕਰੀ ਨੇ, ਬਾਕੀ ਰਹਿ ਦਿੰਦੇ ਆ।
ਵੀ ਪਹਿਲਾਂ ਇੱਥੇ ਕਰ ਸਮੋਕ।
ਹੂੰ
ਇਧਰ ਤਾਰ ਲਾ ਇਹਦੀ, ਢਿੱਲ ਛੱਡ ਕੇ ਅੜੀ ਕਿਤੇ ਤਾਰ।
ਤੇ ਕੋਨੇ ਵੇ ਗੱਡੀ ਕਿਹੜੀ ਦੇ ਦੋਵਾਂ ਦੀ ਚੱਲ ਪੈਣੀ ਤੈਨੂੰ।
ਬਿਧੀ ਹੁਣੀ ਤਾਂ ਸਮਝਦੇ ਸੀ ਵੀ ਦੋ ਮਿੰਟਾਂ ਦਾ ਕੰਮ ਆ। ਹੈ ਬਿਧੀ ਓਏ, ਮੈਂ ਕਿਹਾ ਤੁਸੀਂ ਤਾਂ ਸਮਝਦੇ ਦੋ ਮਿੰਟਾਂ ਦਾ ਕੰਮ ਆ, ਭਾ ਨੂੰ ਪੁੱਛ ਜਿਹਦੀ ਸਾਰੀ ਦਿਹਾੜੀ ਲੱਗ ਗਈ।
ਹਾਂਜੀ, ਇਹ ਭਲਾ ਉਧਰ ਕਹਿੰਦੇ ਸੀ, ਮੈਂ ਪਤਾ ਕੀ ਕਿਹਾ,
ਲਿਆ ਲੈ ਯਾਰ, ਉਹ
ਕੀ ਲਿਆਉਣਾ ਹੁਣ?
ਵੈਲਡਿੰਗ ਸੈੱਟ ਉਹ ਕਰ ਲਈਏ, ਪੈਪ ਵਾਲੀ ਵੈਲਡਿੰਗ
ਲੈ ਆਇਆ ਲੈ।
ਹੈਂ, ਉਹ ਐਂਗਲ ਵਾ
ਤੇ ਹੈਗੀ ਤੇਰੇ ਕੋਲ? ਨਹੀਂ ਉਹ ਹੈਗੀ ਪੈਪ ਪੂਪ ਜਿਹੜੀ ਕਹਿਣ ਡਿਆ ਫਿਰ ਕੋਈ ਹੈਗੀ ਤੇ ਉਹ ਥੱਲਿਓਂ ਦੀ ਪਾ ਦਈਏ ਫਿਰ।
ਉਹ ਲੱਭ ਲੈਨੇ ਆ, ਉਹ ਉਹ ਢਾਂਚੇ ਨੇ ਖੜੇ ਕਰੀਏ, ਉਹ ਪੈਪ ਦੀ ਵੈਲਡਿੰਗ ਨੂੰ ਕਰ ਦਈਏ।
ਉਹ ਤਾਂ ਪਹਿਲਾਂ ਉੱਤੇ ਤੇ ਬਣਾਵਾਂ। ਜਾ ਆਪ ਜਾ ਕੋਨੇ ਵੀਰ, ਮੈਂ ਜਾਵਾਂ।
ਤੂੰ ਜਾ ਨਾਲ ਬੋਲ
ਵੈਲਡਿੰਗ ਸੈੱਟ ਰੱਖ ਲਈ ਉੱਤੇ ਤੇ ਰਾਤ ਨੂੰ ਲਈ ਤਾਰ ਤੋਂ।
ਆ ਜਾਂਦਾ ਨਾਲ।
ਚੱਲ ਹਲੇ ਖੜੀ ਸੀ ਕਾਹਨੂੰ ਦੱਸੀ।
ਪਾਣੀ ਪਾ ਲੈ, ਕਿੱਕਰ ਆ ਗਈ।
ਉਧਰ ਅੱਗੇ ਕਿੱਕਰਾ ਬੜੀਆਂ।
ਕੰਡੇ ਕੰਡੇ ਮਮਾ, ਕੰਡੇ ਕੰਡੇ ਸਾਰੇ ਲੰਘ ਗਿਆ ਟਰਾਲੀਆਂ ਨਾਲ ਏਦਾਂ ਸਾਈਡ ਤੇ। ਬੜਾ ਔਖਾ ਕੱਢਿਆ ਮੈਨੂੰ ਸਾਨੂੰ।
ਜਾ ਫਤਿਹ, ਹੋਰ ਲੈ ਗਿਆ।
ਹੂੰ।
ਵੇਖਿਆ ਦਿਲ ਮੁੰਡੇ ਦਾ।
ਲਿਆ ਦੇਣਾ।
ਦਿਲ ਬੜਾ ਵਾ, ਪੰਜ ਸੌ ਰੁਪਏ ਦੇਣਾ ਨੇ ਮੈਨੂੰ, ਤੈਨੂੰ ਨਹੀਂ ਪਤਾ ਹੋਲੇ ਮਹੱਲੇ ਦੇ।
ਜਾ ਦੇਣਾ ਫਤਿਹ।
ਤੂੰ ਆਪਣੇ ਯਾਰਾਂ ਵੱਲੋਂ ਪੌੜੀ ਤੇ
ਆਹੋ।
ਆਹਾ,
ਕੇ ਲਿਆ ਪੰਮੇ ਕੋਲ।
ਇਹਨੇ ਹਜ਼ਾਰ ਦੇਣਾ ਮੈਨੂੰ, ਕਹਿੰਦਾ ਪੰਜ ਸੌ ਬਾਕੀ।
ਆਹ ਕਿ ਪੌੜੀ ਦੇ
ਮੈਂ ਇਹਨੂੰ ਕਿਹਾ ਜਦੋਂ ਬਾਹਰ ਚੱਲ ਗਿਆ ਤੈਨੂੰ ਐਸ਼ ਕਰਾਵਾਂਗਾ, ਪਰ ਮੈਨੂੰ ਪਹਿਲਾਂ ਪੰਜ ਸੌ ਦੇ।
ਠੀਕ ਹੈਗੀ। ਆ।
ਇੱਕ ਵਾਰ ਉਹਨੂੰ ਸੰਗੀ ਨਾਲ ਉਹ
ਜਾ ਫਤਿਹ, ਕੋਕ ਲੈ। ਵੇਖੀ ਜਿਗਰਾ।
ਕੋਕ।
ਲੈ ਗਈ
ਜਾ ਲੈ ਗਿਆ,
ਦੋ ਲੀਟਰ ਹੀ ਲਿਆਵਾਂ?
ਅੱਗੇ ਲਾਗੋਂ ਲੰਘਣ ਡਿਆ ਇਹ।
ਜਾ ਲੈ ਆਇਆ।
ਆ ਇੱਥੇ ਤੇ ਹੋਰ ਇੱਥੇ
ਬਸ
ਕਾਰਡ ਖਾ ਲੈਣ।
ਉਹ ਲਾਉਣ ਡਿਆ।
ਚੱਲ ਵੇਖ ਲੈਨੇ ਅੱਜ ਵਲੌਗ 'ਚ ਹੀ ਆਉਂਦੀ ਕਿ ਨਹੀਂ।
ਫਿਰ
ਹਮ ਮਨ ਵੀ ਆ ਗਿਆ, ਤਿਆਰ ਹੋ ਕੇ ਸੇਵਾ ਕਰਨ ਹੁਣ
ਚੱਲੀਏ ਮਨ ਆਨੰਦਪੁਰ।
ਆ ਗਿਆ ਇਹਨੂੰ ਜੇ।
ਜਾਣਾ ਇਹਨੇ।
ਕੱਲ ਨੂੰ ਜਾਣਾ ਨਹੀਂ ਹੈ, ਪਰਸੋਂ ਜਾਣਾ।
ਜਾਣਾ ਮੈਂ।
ਜਾਣਾ ਮਾਨੇ।
ਉੱਠਣਾ ਨਹੀਂ ਭੇਜੇ।
ਕੱਲ ਨੂੰ ਤੋਰ ਦੇਣੇ।
ਉਦੋਂ ਵਾਂਗ ਨਾ ਕਰੀ ਹੁਣ ਹੀ ਵਿੱਚ ਮੈਂ ਕਹਿਣਾ ਜਿਹੜਾ ਤੂੰ ਵੇਖਣ ਡਿਆ ਪਿਆ ਵਾ। ਬੈਗ ਸੁੱਟ ਕੇ ਵਿਲਦਾ ਹੁੰਦਾ ਨਾ ਇਹ।
ਆਹੋ,
ਆ ਗਿਆ ਜੇ ਤਾਂ ਮੈਨੂੰ।
ਗੱਲ ਸੁਣ, ਸੁੱਟਿਆ ਭਲਾ ਕਿੱਥੇ ਇਹਨੇ ਬੈਗ? ਜਦੋਂ ਆਪਾਂ ਆਏ ਹਾਂ ਮਹਿੰਦੀ ਆਣੇ ਆਣ ਕੇ ਰੋਡ ਤੇ ਚੜੇ ਹਾਂ।
ਹੂੰ।
ਮੈਂ ਥੋੜਾ ਸੁੱਟਿਆ ਸੀ।
ਉਹ ਗੋਪੀ ਦਾ ਇਹਨਾਂ ਨੇ ਨਿੱਕਾ।
ਉਦੋਂ ਤੇ ਭਰਾ ਉੱਥੇ ਗੁਰੂ ਕੇ ਲਾਹੌਰ ਵੀ ਡਿੱਗ ਗਿਆ ਸੀ।
ਉਹ ਗੋਪੀ ਦਾ ਡਿੱਗਾ ਸੀ।
ਗੋਪੀ ਨੇ ਗੋਪੀ ਨੇ ਸੁੱਟਤਾ ਸੀ।
ਜਾ ਲੈ ਆਇਆ ਵੱਡੀ ਬੋਤਲ ਇੱਕ।
ਉਹ ਚੱਲਿਆ ਭਰਾ, ਤੁਸੀਂ ਹੌਸਲਾ ਕਰ ਲਓ, ਐਡਾ ਮਾੜਾ ਸਮਝਦੇ ਫਤਿਹ ਨੂੰ।
ਨਾ ਅੱਜ ਰਾਨ
ਪਤਾ ਨਹੀਂ ਉਹਨੇ ਜਾਣਾ
ਐਵੇਂ ਜੇ।
ਚੱਲਿਆ ਏ, ਜਾਏਗਾ, ਜਾ ਫਤਿਹ।
ਗੱਡੀ ਉਹਨਾਂ ਦੀ ਲੱਗੀ।
ਉਹ ਡੇ ਕੋਈ ਕਰਾਉਣ।
ਲੈ
ਮੈਂ ਕਹਾਂ ਲਾ ਉਹ ਟਰੱਕ ਬਣਾਉਣੇ ਅਗਲੇ ਬੰਨੇ।
ਜਾਨਾ ਠ- ਠੰਡੇ ਹੋ ਚਾਹ ਹੁੰਦੀ ਹੈ।
ਕੀ ਹੋ ਗਿਆ ਵਾ ਤੇਰੇ ਤੇ? ਪੂਰਾ ਜੂਮ ਮਾਰਨ ਡਿਆ ਅੱਖਾਂ ਦੇ ਮੈਂ।
ਕੀ ਹੈ ਉਹ?
ਮੇਰੇ ਉਹਨਾਂ ਮਾਰ
ਹੈਂ?
ਕੀ ਹੈ?
ਵਾਹ,
ਮੈਂ ਮੇਰੇ ਉਹਨੇ
ਯਾਤਰਾ
ਚੱਲ ਆ ਕੇ ਅੱਖਾਂ ਹੀ ਲਾਲ ਹੋ ਗਈਆਂ ਤੇਰੀਆਂ।
ਕਹਿਣ ਦੇ ਨਾ ਤੇ ਉਹ ਹੁੰਦਾ। ਚਾਹ ਪੀ ਲਓ ਪਹਿਲਾਂ।
ਕੀ ਕੀ
ਚਾਹ ਪੀ ਲਓ।
ਚਾਹ ਨਹੀਂ ਨਾ ਪੀਣੀ ਉਹਨਾਂ? ਚਾਹ ਪੀਣੀ ਕਿਸੇ ਨੇ ਓਏ?
ਨਾ।
ਓਏ
ਨਾ ਨਾ ਤੇਰਾ ਕਾਲੀ ਲੈ ਕੇ ਦੇਖ ਲੱਭ ਕੇ ਫਿਰ ਬੰਦ ਪੀਣਗੇ ਸਾਰੇ।
ਨਾ ਨਾ।
ਕੋਨੇ ਨੂੰ ਦਿੱਤੀ ਅੱਗੇ।
ਹੈ।
ਹੁਣ ਚਾਹ ਪੀ ਲਈ, ਜਾ ਲੈ ਗਿਆ।
ਉਹ ਕੋਨੇ ਨੂੰ ਮਿਲੀ ਅੱਗੇ, ਉਹਦੇ ਕੋਲ ਲੱਲਾ ਚਾਚੇ ਕੋਲ।
ਕੀ?
ਕੋਨੇ ਦੇ ਡੈਡੀ ਕੋ ਪੀਤੀ ਹੈ ਨਾ
ਨਹੀਂ ਲੱਗਦਾ ਫੇਰ ਡੈਡੀ ਕੋ ਪੀਤੀ, ਡੈਡੀ ਦੇ।
ਚਾਹ? ਨਹੀਂ ਪੀਤੀ।
ਪੀ ਲਈ ਆ, ਪੀ ਕੇ ਘਰੋਂ ਆਇਆ ਮੈਂ।
ਹਾਂ, ਕੀ ਆਂਦਾ?
ਉਹ ਵੇਚੜਿਆ ਉਹਨਾਂ ਨੇ।
ਠੀਕ ਹੈ।
ਭੁੱਖ ਨਾਲ ਮਰਦੇ ਜਦੋਂ ਵੇਚਤਾ ਥੋੜੇ ਦਿਨ ਹੋਏ।
ਠੀਕ ਹੈ, ਚਲੋ ਕਰੀਏ ਫਿਰ ਲਾ ਤਾਰਾਂ ਉੱਥੇ ਤੇ ਆਵੇ ਤੂੰ ਨਾ ਕਟਰ ਲਿਆ ਕੇ ਆ।
ਮੰਜੀ ਹੈਗੀ ਆ।
ਜਾ ਫਿਰ ਨਟ ਲੈ ਗਿਆ ਉੱਥੋਂ, ਪੌੜੀਆਂ ਤੇ ਪਈ ਤਿੰਨ ਨਟ।
ਜਾ ਲਿਆ ਛੱਡ ਦੇ। ਲੈ ਚੁੱਕ ਲੇਗਾ।
ਭਾਰੀ ਉਹ।
ਚੱਲ ਲਿਆ ਫੋਟੋ ਵਾਲਾ ਬਾਬਾ ਕਾਹਨ ਦਾ।
ਇੱਧਰ ਨੂੰ ਇੱਧਰ ਨੂੰ ਭਰਾ।
ਪਹਿਲਾਂ ਨਟ ਲੈ ਆਇਆ, ਨਟ ਪਾਉਣੇ ਬਣੇ ਉਸੇ ਵੇਲੇ। ਥੋੜੇ ਭਾਪੇ ਨੂੰ ਨਹੀਂ ਜਗੰਡਾ ਵੀ ਉਹ।
ਸਾਰੇ ਕਿਤੇ
ਨਟ ਫੇਰ ਨਹੀਂ ਲੈ ਗਿਆ।
ਥੱਲੇ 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 ਕਰ, ਵਿੱਚੋਂ ਲੰਘਾਉਣੀ ਆ ਥੱਲੋਂ ਦੀ, ਇਧਰੋਂ ਦੀ ਏਦਾਂ ਲੰਘਾਉਣੀ ਆ, ਏਦਾਂ।
ਕਿੱਧਰੋਂ?
ਹਾਂ, ਜਿਹੜੇ ਜਿੱਥੋਂ ਨਾ ਸੀਨ ਜੀ ਦੇੜੀ ਇਹਦੇ ਵਿੱਚੋਂ, ਉਹਦੇ ਵਿੱਚੋਂ ਦੀ।
ਉਹ ਵੀ ਜਦੋਂ ਲੰਘਣੀ ਆ।
ਆ ਜਾਂਦੇ ਆ।
ਮੈਂ ਉੱਤੋਂ ਦੀ ਹੈ ਨਾਟ ਹੋਣਾ।
ਲੈ ਆਪ ਦੀ ਪ੍ਰੀਤੀ ਜਾ।
ਨਾਟ ਵੇਖ ਲਾ ਕਿਤੋਂ ਦਾ।
ਲਿਆ ਫੜਾ ਦੇ ਮੈਨੂੰ।
ਪਿੱਛੇ ਕਰ, ਪਿੱਛੇ ਕਰ।
ਢਿਵਰੀ ਹੁੰਦੇ ਨਾਲ ਵਾਸ ਵੀ ਇੱਕ ਲੱਭੀ
ਹੈ
ਬਰਾਬਰ ਆ ਹੈ।
ਹੋਊਗੀ।
ਦੋ
ਇੱਕ ਹੋਰ ਦੇ ਕੱਢਣੀ ਪੈਣੀ ਇੱਥੋਂ।
ਵੇਖ ਲਓ ਨਾ ਭਾਈ, ਫੇਰ ਕਿਹੜੇ ਰੱਖਣੇ ਗਾੜੀ?
ਠੀਕ ਆ।
ਅੱਗੇ ਕਿੰਨੇ ਕੇ ਅੱਗੇ ਕਿੰਨੇ ਕੇ ਹੱਥ ਪਏ?
ਦੋ ਦੋ ਵਾਸ਼ਲਾਂ ਜਾਣੀਆਂ ਮੇਰੇ ਹਿਸਾਬ ਨਾਲ।
ਠੀਕ ਜਿੰਨੀ ਅੱਗੇ ਆ ਉਹਨੇ ਵੀ ਆਉਣਾ ਅਗਲੇ ਪਾਸੇ ਉਹ ਜਿਹੜੀ।
ਆ ਲੈ ਬਿਦੀ।
ਦੋ ਦੋ ਵਾਸ਼ਲਾਂ ਜਾਣੀਆਂ।
ਇਹ ਇੱਕ ਅੰਦਰਲੇ ਬੰਨੇ ਵਾਸ਼ ਵਾਲੇ, ਇੱਕ ਬਾਹਰਲੇ ਬੰਨੇ।
ਪਹਿਲਾਂ ਅੰਦਰ ਹੀ ਫੜਾਉਣਾ ਬਾਬੇ।
ਲਿਆ ਫੜਾ ਉਹਦੇ ਇੱਧਰਲੇ ਪਾਸੇ ਆ ਤੂੰ।
ਉਧਰਲੇ ਬੰਨੇ ਫੜਾ ਉਹਨਾਂ ਨੂੰ। ਆ ਲੈ ਫੜਾ ਪਾ ਇੱਕ ਨਾੜ ਫੜਾ ਢਿਵਰੀਆਂ ਢਿਵਰੀਆਂ ਫੜਾ ਦੂਜੇ ਗੁੜ ਦੀ।
ਅੰਦਰ ਬਾਹਰ ਫੜਾਂਗੇ ਬਾਹਰ ਯਾ
ਆ ਲੈ ਫੜ ਇੱਕ। ਆ ਲੈ ਪ੍ਰੀਤੀ, ਤੂੰ ਵੀ ਫੜ ਇੱਕ। ਆ ਵੀ ਆਵਾਜ਼ ਵੀ ਪਾ।
ਫੜਾ ਵਾਸ਼ਲ ਕੀ ਫੜਾਈ ਜਾਂ ਨਾੜ ਤੇ
ਆ ਲੈ ਆਵਾਜ਼ ਵੀ। ਉਹ ਤਾਂ
ਵਾਸ਼ਲਾਂ ਦੋ ਦੋ ਖੋਲੀਆਂ ਮੈਂ।
ਫੜਾਏ।
ਮੌਕਾ ਤੇ ਹੋਈ।
ਨਹੀਂ ਮਿਲਿਆ ਹੁੰਦਾ।
ਸਮੋਕ ਸਮੋਕ ਆ ਟੇਪ ਲਿਆ।
ਲੈ ਫੜਾ ਨਾਟ।
ਵਾਸ਼ਲੇ ਇੱਕ ਕੱਢ ਲਓ, ਇੱਕ ਕੱਢ ਲਓ।
ਮੈਂ ਨੂੰ ਬਾਹਰੋਂ ਮਿਲਣੀ। ਬਾਹਰ ਕੱਢ ਕਾ ਚੱਕ
ਛਤਰੀ ਛਤਰੀ ਕਰਨ ਲੱਗੇ ਸੀ ਫਿੱਟ, ਤੇ ਇਸ ਤੋਂ ਬਾਅਦ ਆ ਟਰਾਲੀਆਂ ਨੂੰ ਕਰਨਾ ਸੀ ਕਿ ਵੈਲਡ ਕਰਨਾ। ਤੈਨੂੰ ਕਾਹਦਾ ਹਾਸਾ ਆਉਂਦਾ?
ਦੋ ਦੋ ਪਾ ਦਈਏ, ਦੋ ਵੀ ਪਾਉਣੇ।
ਇਹ ਕੰਮ ਹੈ ਬੱਬੇ ਆਪਣਾ, ਕਰਨਾ ਪੈਂਦਾ ਜਿਹੜਾ ਤੇਰਾ ਕੰਮ ਹੈ।
ਨਹੀਂ, ਦੋ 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 ਦੋ।
ਆ ਨਾਟਾ ਹੈ ਢਿਬਰੀਆਂ ਨਹੀਂ।
ਆ ਵੀ ਆ ਗਏ ਯਾਰ ਆਪਣੇ,
ਉਹ ਮੇਰੇ ਟੂਲ ਚ ਵੇਖ। ਟਰੈਕਟਰ ਤੇ ਗਾੜੀਆਂ ਵੀ ਖਾ ਲਿਆ ਕਰ।
ਗਾੜੀਆਂ ਕਰਤਾ ਕੰਮ, ਉਹ ਲੱਗ ਜੂਗਾ।
ਆ ਇੱਧਰ ਨਾੜੀ ਨਾ ਆ ਗਿਆ ਆ ਗਿਆ।
ਦੋ ਨਹੀਂ, ਇੱਕ ਵੀ ਨਹੀਂ ਲੋੜ, ਇੱਕ ਵੀ ਨਹੀਂ।
ਫੇਰ ਕਹ ਨਹੀਂ ਮੈਂ ਝੜਾ ਤੇ ਨੂੰ ਕਰ
ਦੋ ਨਹੀਂ ਆ।
ਹੈਗਾ ਤੇ ਕੱਲ ਨੂੰ ਜਾਣਾ ਹੈਗਾ Anandpur Sahib. ਤੇ ਉਧਰ ਸਮੋਕ ਵਾਲਾ ਭਾਊ ਵੀ ਸਵੇਰ ਦਾ ਬੈਠਾ ਇੱਥੇ। ਟਰੈਕਟਰ ਦਾ ਤੇ ਲਗਭਗ ਕੰਮ ਓਕੇ ਹੋ ਗਿਆ, ਟਰਾਲੀਆਂ ਦਾ ਰਹਿੰਦਾ ਹੁਣ।
ਉਹ ਕਹਿੰਦਾ ਆਹ ਤਾਰ ਮਾਰੀ ਜੀ ਧਿਆਨ।
ਨਿੱਕਾ ਪੇਸਟਾ ਸੀ
ਇੱਥੇ ਟੇਪ ਵੀ ਲਾ ਦੇ।
ਲਓ ਜੀ, ਕੋਨੇ ਨੇ ਕੱਸਤੀਆਂ ਲਾਈਟਾਂ ਪੁੱਠੀਆਂ। ਮੈਨੂੰ ਕੀ ਪਤਾ ਕਿੱਥੇ ਆ
ਕਰ ਦਿੰਦਾ ਮੈਂ ਖਲੋਇਆ, ਤਾਰਾਂ ਵੀ ਕਰਨੀਆਂ ਉੱਥੇ ਕਰਦੇ ਆ।
ਇਹ ਕੰਡੇ।
ਆ ਪ੍ਰਾਣ ਨਿਕਲ ਚੱਲੇ ਸੀ।
ਵੇਖੀ ਮਾਰਨਾ ਤਾਂ ਹੀ ਕੋਚ ਇਹਦੇ ਨੂੰ ਬੜੀ ਲੋੜ ਈ ਇਹਦੀ। ਲੱਕ ਤੜਾਉਣਾ ਪਟਾਕਾ ਕਢਾਉਂਦਿਆਂ। ਕੱਢ ਦੇ ਦੰਦ ਪੱਧਰੇ ਕਰ ਦੇ ਦੇ ਓਏ।
ਉਹ ਨਾ ਕਰੋ, ਉਹ ਨਾ ਕਰ, ਕੀ ਹੈ?
ਇਹਦਾ ਦੰਦ ਮਾਮਾ
ਆਈ ਉਹ
ਨਹੀਂ ਮੰਨ ਦੰਦ ਨਹੀਂ ਕਰਾਉਣਾ।
ਇਹਨੂੰ ਅੱਧਾ ਰੱਸੀ ਪਾ ਬੰਨ ਬਹੁਤੀ ਗੱਲ ਤੇ ਅਬ ਤਾਂ ਜਾਣੀ ਨਹੀਂ ਆ ਚਾਰ
ਨਿਗਾਹ ਏਦਾਂ
ਹਨੇਰਾ ਇੱਥੇ ਕਾਫੀ ਹੋ ਚੁੱਕਾ ਹੁਣ ਤੇ ਸਾਡਾ ਕੰਮ ਆਵੇ। ਫੱਟੇ ਵੇਖੋ ਲਵਾ ਕੇ ਲਿਆਏ, ਸਾਰੇ ਹੀ ਖਿਲਰੇ ਫਿਰਨ ਡੇ। ਭੇਜਾ ਸਿੰਘ ਹਾਂ ਟਰੈਕਟਰ ਨਹੀਂ ਦੇਣਾ ਹੁਣ।
ਕੀ ਹੁਣ
ਇਹ ਭਰਾ ਉਹ ਤੇ ਟਰੈਕਟਰ ਲੈ ਕੇ ਗਿਆ, ਉਦੋਂ ਤੱਕ ਗਈ ਜਾਂਦੀ ਓਏ ਪਾਪਾ ਓਏ।
ਓਏ ਉਹਨੂੰ ਪਤਾ ਲੱਗ ਜਾਂਦਾ ਨਿਆਣਾ ਜਿਹਦਾ ਟਿੱਕਾ ਲਦਾ ਟਿੰਕੋ ਕਹਿੰਦੇ ਦਾ
ਫੱਟੇ ਲਵਾਉਣ ਵਾਲਾ ਬੰਦਾ ਜਿਹੜਾ ਸੀ ਕਾਲੂ, ਕਾਲੂ ਉੱਤੇ ਬੈਠਾ, ਉਹ ਖਲੋਤਾ ਬੰਦਾ।
ਗਲਤੀ
ਉਹ ਨਹੀਂ ਬੰਦਾ ਗੁਰੂਆ, ਬੰਦੇ ਬਾਅਦ ਚੋਂ ਜਿਹੜੇ ਬੰਦੇ
ਉਹੋ ਹੀ ਬੈਠਾ, ਉਹੋ ਹੀ
ਤੀਹਾਂ ਕੁ ਰੁਪਈਆਂ ਦਾ
ਭੇਜਣਾ ਉਹ ਗਲਤੀ ਸੀ।
ਬੈਠਾ ਏ ਮਾਮਾ, ਫੱਟੇ ਲਵਾਉਣ ਡਿਆ ਸੀ ਉੱਤੇ ਬੈਠਾ ਸੀ।
ਲਿਆ ਫੜਾ।
ਉਹਨੇ ਤਾਂ ਬੱਲੀਆਂ ਲਾਈਆਂ। ਫੜੋ ਇੱਧਰੋਂ ਇੱਧਰ ਲਾਓ।
ਪਾ ਪੈਪ ਪਾ ਪਾ
ਪੈਪ ਆਪ ਦੀ ਰੁੱਚਾ
ਅੱਜ ਇਹ ਕੰਮ ਤੇ ਸਾਡਾ ਨਿਬੜਨਾ ਨਹੀਂ, ਇਸ ਤਰ੍ਹਾਂ ਦੇ ਹੁੰਦੇ ਹਰ ਵਾਰੀ, ਹਰ ਵਾਰੀ ਇਸ ਤਰ੍ਹਾਂ ਹੁੰਦਾ ਹੈ।
ਵਿੱਚ ਲੈ ਪਾ ਲਾ, ਵਿੱਚ ਲੈ ਟੋਟਾ ਪਾ ਲਾ।
ਹੈ ਨੀ ਮੇਜਰ?
ਇਹ ਕਾਹਲੀ ਨਹੀਂ ਕਰਦੇ, ਹੌਸਲੇ ਨਾਲ ਕੰਮ ਕਰਨੇ ਆ।
ਕੰਮ ਪਹਿਲਾਂ ਬੈਠੇ ਰਹਿਣਾ, ਜਦੋਂ ਸਿਰ ਤੇ ਆ ਜਾਣਾ ਉਦੋਂ ਆਣਾ ਵੀ ਚਲੋ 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 ਚਲੋ।
ਫੇਰ ਅਸੀਂ
ਚਾਚਾ ਰੋਣੀ ਥੱਲੇ ਰੱਖ ਇੱਥੇ ਪੈਪ।
ਕੋਨੇ ਆ ਉੱਤੇ।
ਪੈਪ ਉੱਧਰ ਚੁੱਕਿਆ, ਥੱਲੇ ਕਰੋ ਥੋੜਾ ਜਿਹਾ।
ਬੜੇ ਠੀਕ ਹੈ, ਠੀਕ ਹੈ ਚਾਚਾ, ਪਹਿਲਾਂ ਇੱਥੇ ਲਾ ਦੇ, ਇੱਥੇ ਰੱਸਾ ਬਾਅਦ ਵਿੱਚ ਤੇ ਉੱਥੇ ਆ।
ਅਸੀਂ ਨਹੀਂ
ਕੱਲ ਥੱਲੋਂ ਰਾਟਾ ਫੜਾ ਦੇ ਓਏ।
ਮਾਣਾ ਟਰੈਕਟਰ ਦਾ ਹੀ ਲੱਭਣ ਮੇਰੇ ਨਾਲ।
ਵਧੀਆ ਰਾਟਾ ਫੜ, ਲੱਗ ਗਿਆ ਟੈਂਕਰ ਤੇ।
ਹਨੇਰਾ ਫੁੱਲ ਹੋ ਗਿਆ ਤੇ ਮੈਂ ਲਾਈਟ ਜਗਾ ਦਿੱਤੀ ਹੈ ਤੇ ਆਪਾਂ ਖਾਣ ਚੱਲੇ ਰੋਟੀ। ਰੋਟੀ ਖਾ ਕੇ ਫਿਰ ਵੇਹਨੇ ਕੀ ਕਰਦੇ ਆ। ਅੱਗੇ ਭਰਾ ਮੇਰਾ ਪੈਰ ਲੱਗ ਜਾ ਲੱਗਾ ਸੀ ਨਾ ਦਾਦਾ ਦੇ।
ਰੱਸੇ ਵੀ ਹੋਣੇ ਪੈਣਗੇ ਬੀਬੀ।
ਚਾਚਾ ਇਧਰੋਂ ਪਾੜੀਏ ਪਹਿਲਾਂ।
ਰੱਸੇ ਵੀ ਹੁਣੇ ਪਾਉਣੇ ਆ।
ਹਾਂ ਤੇ ਹੋਰ ਰੈਡੀ ਕਰੀਏ। ਫੇਰ ਨਹੀਂ ਕੋਈ ਕੰਮ ਕਰਨਾ, ਸਿਰ ਤਿਆਰ ਹੀ ਹੋਣਾ ਬਸ ਹੋਣਾ ਬਸ। ਬਸ ਨਹਾਉਣਾ ਹੀ ਆਣਾ ਚਾਚਾ।
ਸਵੇਰੇ ਵੇਖ ਕੇ ਤੈਨੂੰ ਕੰਮ ਕਰਨਾ ਪੈਣਾ ਕਾਕੇ, ਆਉਣਾ ਪੈਣਾ ਇੱਥੇ ਇੱਕ ਵਾਰੀ।
ਕੀ ਕਰਨਾ?
ਲੈ ਤੈਨੂੰ ਦੱਸਤਾ ਬਸ,
ਨਹਾਉਣਾ ਕਿ ਸਵੇਰੇ ਕੋਈ ਕੰਮ ਨਹੀਂ ਕਰਨਾ ਹੋਰ।
ਫਿਰ ਨਹਾ ਕੇ ਨਾ ਜਾਈਂ।
ਨਹਾਉਣਾ ਹੀ ਹੈ ਸਵੇਰੇ।
ਸਵੇਰੇ ਇੱਕੋ ਟਰਾਲੀ ਕਰਨੀ ਆ ਤੇ ਗੱਦੇ ਲੱਦ ਕੇ ਲਿਆਉਣੇ ਆ ਬਸ, ਹੋਰ ਹੈਂ ਦਰੀਆਂ ਆਪਾਂ ਗੁਰਦੁਆਰੇ ਲੈ ਆਉਣਾ।
ਤੇ ਜਿੰਨਾ ਕਰਨਾ ਕਰਨੀ।
ਪਤਾ ਕੀ ਕਰਾਂਗੇ? ਹਾਂ, ਆਹ ਟਰਾਲੀ ਕਰ ਲੈਨੇ ਰੈਡੀ, ਇੱਥੇ ਗੱਦੇ ਗੁੱਦੇ ਲਾ ਦੇ ਕੇ ਨਾਲੇ ਫੱਟੇ ਸੈੱਟ ਕਰਾ ਲਾਂਗੇ।
ਆ ਕਾਤੇ ਫੋਨ ਆਣਾ।
ਫੱਟੇ ਹੁਣੇ ਕਰ ਲੈਣੇ ਸੈੱਟ, ਲਿਆਓ ਕਿੱਲ ਲਿਆਓ ਬਸ।
ਤਿਆਰ ਕਰ ਦੇ ਹੁਣੇ ਕਰੇ ਥੋੜੀ ਦਾ।
ਕੌਣ ਲੈਣ ਗਿਆ ਕਿੱਲ?
ਚਾਰ ਘੋੜੀ ਲੈ ਆਉਂਦੇ ਆਪਾਂ ਬੀਬੀ ਘਰੋਂ।
ਇਹਨਾਂ ਦੇ ਕੰਮ ਸਾਰੇ ਢਿੱਲੇ ਹੀ ਰਹਿੰਦੇ ਆ, ਆਉਂਦੇ ਸਾਲ ਹੀ ਆਉਂਦੇ ਸਾਲ ਹੀ। ਟਰਾਲੀਆਂ ਇੱਕ ਬੰਨੀਆਂ ਨਾ।
ਹੁਣ ਫੱਟੇ ਨਹੀਂ ਦੇਣੇ, ਪੱਕੇ ਰੱਖ ਲੈਣੇ, ਕੱਚੇ ਲਾਏ ਉਹਨਾਂ ਨੇ।
ਨਾ ਕਰ ਜਾ। ਓਏ ਲਾਈਟ ਬਲਿੰਕ ਕਰਨ ਡਈ ਆ ਵਿਧੀ, ਲਾਈਟ ਬਲਿੰਕ ਕਰਨ ਡਈ, ਕੈਮਰੇ ਦੀ ਲਾਈਟ ਬਲਿੰਕ ਕਰਨ ਡਈ ਆ। ਉਹ ਮੈਂ ਲਾਈਟ ਜਗਣ ਡਈ, ਲਾਈਟ ਕਿਹੜੀ ਆ? ਹੁਣ ਹੁਣ ਆ ਹੀ ਬਾਂਦਰ ਬਿਠਾ। ਓ ਮੌਂਕੀ ਪਿੱਛੇ ਚੱਲ ਜਾ। ਔਰ ਲਓ ਜੀ, ਟਰੈਕਟਰ ਸਾਡਾ ਹੋ ਗਿਆ ਲਗਭਗ ਰੈਡੀ। ਤੇ ਇੱਧਰ ਆਏ ਇੱਕ ਬਾਂਦਰ ਚਾੜਿਆ ਸਟ੍ਰੀਕਾਂ ਬਣਾਉਣ ਨੂੰ।
ਲਓ ਜੀ, ਲਗਭਗ ਸਾਰਾ ਤਿਆਰ ਹੋ ਗਈ ਟਰਾਲੀ ਇੱਕ, ਤੇ ਦੂਸਰੀ ਟਰਾਲੀ ਹੁਣ ਡੇ ਆ ਕਰਨ ਰੈਡੀ। ਤਾਂ
ਉਹ ਚਾਚਾ, ਉਹ ਕਿੱਥੇ ਨੇ ਜਿਹੜੇ ਲਾਉਣੇ ਆ ਅਗਲੇ ਬੰਨੇ?
ਤੇ ਆਹ ਟਰਾਲੀ ਸਾਡੀ ਰੈਡੀ ਹੋ ਚੁੱਕੀ ਆ। ਤੇ ਸਵੇਰ ਦਾ ਅਸੀਂ ਲੱਗੇ ਸੀ ਟਰੈਕਟਰ ਤੇ, ਤੇ ਟਰੈਕਟਰ ਵੀ ਸਾਡਾ ਲਗਭਗ ਰੈਡੀ ਹੋ ਗਿਆ। ਜਿਹੜਾ ਥੋੜਾ ਬਹੁਤਾ ਕੰਮ ਆ ਉਹ ਸਵੇਰੇ ਕਰਾਵਾਂਗੇ, ਤੇ ਕੱਲ ਤੁਹਾਨੂੰ ਮਿਲਾਂਗੇ ਜਾਣ ਯਾਤਰਾ ਤੇ, ਪੂਰੀ ਯਾਤਰਾ ਵਿਖਾਈ ਜਾਊਗੀ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰੋ। ਤੇ ਮਿਲਦੇ ਹਾਂ ਸਵੇਰੇ ਤੁਹਾਨੂੰ ਫਿਰ, ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ ਐਡਿਟ ਕਰਨ ਦੀ।